ਮਤਲਬ ਹੈ, ਆਪਾਂ ਉਹ ਵੀ ਦਿਖਾ ਦਈਏ ਮਾੜਾ ਜਿਹਾ, ਆਪਾਂ ਇਹਦੇ ਟੋਕਨ ਵੀ ਸਾਨੂੰ ਜ਼ੂਮ ਕਰਕੇ।
ਹਾਂਜੀ, ਇਹਦੇ ਜਿਹੜਾ ਕੰਨ ਦੇ ਵਿੱਚ ਹਰਾ ਜਿਹਾ ਟੈਗ ਪਾਇਆ ਜੀ, ਉਹ ਲਾਈਟ ਬਫੈਲੋ ਹੈ।
ਤੇ ਤੇ ਆਹ ਸੀਗਾ ਲਿਖਿਆ ਵਾ ਜੀ, ਆਹ ਦੇਖ ਸਕਦੇ ਆ ਇਹਦੇ ਕੰਨ ਤੇ ਸੀ ਆਰ ਬੀ ਲਾਈਟ ਬਫੈਲੋ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਹੈ, ਕਾਇਮ ਆ ਜੀ। ਅੱਜ ਦੀ ਜਿਹੜੀ ਵੀਡੀਓ ਲੈ ਕੇ ਲੈ ਕੇ ਆਂਦੀ ਆ, ਅੱਜ ਜਿਹੜੀ ਤੁਹਾਨੂੰ ਮੱਝ ਦਿਖਾਉਣ ਲੱਗੇ ਆ ਬਹੁਤ ਟੌਪ ਦੀ, ਤਾਂ ਸਰਕਾਰੀ ਕਹਿ ਸਕਦੇ ਆ ਵੀ ਵੱਡੇ ਵੱਡੇ ਰਿਕਾਰਡ ਹੋਏ ਵੇ ਆ ਤੇ ਸੀ ਆਰ ਬੀ ਦੇ ਵਿੱਚ ਹੀ ਇਹ ਖਰੀਦੀ ਵੀ ਹੈ। ਅੱਜ ਅਸੀਂ ਪਹੁੰਚੇ ਸੀਗੇ ਪਿੰਡ ਗੋਲੇ ਵਾਲਾ, ਇਹ ਹੈਡ ਕਹਿ ਦਿੰਦੇ ਆ ਜੀ ਇਹਨੂੰ, ਪਿੰਡ ਗੋਲੇ ਵਾਲਾ ਹੈਡ ਜੀ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ, ਪਰ ਲਾਸਟ ਦੇ ਵਿੱਚ ਆ ਜਮਾਂ, ਇਹ ਹਰਿਆਣੇ ਦਾ ਬਾਰਡਰ ਆ ਜਾਂਦਾ ਇੱਥੋਂ ਜੀ। ਤਾਂ ਸਰਦੂਲਗੜ੍ਹ ਕੋਲੋਂ ਵੀ ਨੇੜੇ ਪੈ ਜਾਂਦਾ, ਇੱਧਰ ਤਲਵੰਡੀ ਕਨੂੰ ਵੀ ਆਇਆ ਜਾਂਦਾ ਪਿੰਡ ਨੂੰ, ਠੀਕ ਹੈ ਜੀ, ਤਲਵੰਡੀ ਸਾਬੋ ਤੋਂ। ਤਾਂ ਕਰਦੇ ਹਾਂ ਆਪਾਂ ਬਾਈ ਨਾਲ ਗੱਲਬਾਤ, ਤਾਂ ਮੱਝ ਦੀ ਡਿਟੇਲ ਵੀ ਲਵਾਂਗੇ, ਸਾਰਾ ਕੁਝ ਰਿਕਾਰਡ ਵੀ ਦੱਸਾਂਗੇ ਵੀ ਕਦੋਂ ਆਈ ਆਪਣੇ ਕੋਲੇ, ਕਿਹੜੀ ਬੋਲੀ ਤੇ ਖਰੀਦੀ ਹੈ ਨਾ। ਤਾਂ ਬਹੁਤ ਚੰਗੇ ਰਿਕਾਰਡ ਦੀ ਮੱਝ ਹੈ। ਤਾਂ ਮਾਸਟਰ ਜੀ ਨਾਲ ਇਸੇ ਗੱਲੋਂ ਬੇਸ ਤੇ ਗੱਲ ਹੋਈ ਸੀ ਤੇ ਤਾਂ ਹੀ ਤੁਹਾਨੂੰ ਅੱਜ ਸਪੈਸ਼ਲ ਮੱਝ ਹੈ ਜਿਹੜੀ ਦਿਖਾਉਣ ਵਾਸਤੇ ਪਹੁੰਚੇ ਹਾਂ। ਤਾਂ ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ ਮੇਰੇ ਵੱਲੋਂ।
ਸਤਿ ਸ਼੍ਰੀ ਹੋ ਠੀਕ ਹੈ ਬਾਈ?
ਬਹੁਤ ਵਧੀਆ ਜੀ।
ਤੇ ਕੀ ਡਿਟੇਲ ਆ ਜਿਹੜੀ ਇਹ ਆਪਣੀ ਮੱਝ ਦੀ?
ਇਹ ਮੱਝ ਹੈ ਜੀ, ਆਪਾਂ ਪਿਛਲੇ ਸੀਜ਼ਨ ਆਪਾਂ ਉੱਥੋਂ ਲਈ ਸੀਗੀ ਸੀ I R B ਨਿਲਾਮੀ ਤੋਂ ਜੀ।
ਹਾਂਜੀ।
ਬਹੁਤ ਵਧੀਆ ਮੱਝ ਦਾ ਰਿਕਾਰਡ ਹੈ ਜੀ। ਐਮ ਉਨੱਤੀ ਦੀ ਝੋਟੀ ਹੈ ਜੀ ਇਹ।
ਅੱਛਾ, ਆਪ ਡਾਇਰੈਕਟ ਐਮ ਉਨੱਤੀ ਦੀ ਹੈ, ਉੱਥੇ ਹੀ ਪੈਦਾ ਹੋਈ ਵੀ ਹੈ।
ਐਮ ਉਨੱਤੀ ਦੀ ਡਾਇਰੈਕਟ ਝੋਟੀ ਹੈ ਜੀ। ਉੱਥੇ ਸੀ I R B ਦੇ ਵਿੱਚ ਪੈਦਾ ਹੋਈ ਹੈ ਜੀ। ਬਕਾਇਦਾ ਇਹਦਾ ਨੰਬਰ ਹੈ, ਅਲਾਈਟ ਬਫੈਲੋ ਹੈ। ਅਲਾਈਟ ਬਫੈਲੋ ਉਹ ਹੁੰਦੀ ਹੈ ਜਿਹੜੀ ਸੀ ਆਰ ਬੀ ਦੇ।
ਹਾਂ, ਉਹਦਾ ਕੀ ਮਤਲਬ ਹੈ, ਆਪਾਂ ਉਹ ਵੀ ਦਿਖਾ ਦਈਏ ਮਾੜਾ ਜਿਹਾ, ਆਪਾਂ ਇਹਦੇ ਟੋਕਨ ਵੀ ਸਾਨੂੰ ਜ਼ੂਮ ਕਰਕੇ।
ਹਾਂਜੀ, ਇਹਦੇ ਜਿਹੜਾ ਕੰਨ ਦੇ ਵਿੱਚ ਹਰਾ ਜਿਹਾ ਟੈਗ ਪਾਇਆ ਜੀ, ਉਹ ਲਾਈਟ ਬਫੈਲੋ ਹੈ।
ਤੇ ਤੇ ਆਹ ਸੀਗਾ ਲਿਖਿਆ ਵਾ ਜੀ, ਆਹ ਦੇਖ ਸਕਦੇ ਆ ਇਹਦੇ ਕੰਨ ਤੇ ਸੀ ਆਰ ਬੀ ਲਾਈਟ ਬਫੈਲੋ ਦਾ ਇਹ ਟੈਗ ਆ ਸਾ। ਤੇ ਆਹ ਟੈਗ ਜਿਹੜਾ ਆਪਾਂ ਦਿਖਾਈ ਨਾ ਇਕਵੰਜਾ ਪਚਵੰਜਾ ਵਾਲਾ ਇਹ,
ਇਹ ਮੱਝ ਦਾ ਜੀ ਨੰਬਰ ਹੁੰਦਾ ਉੱਥੇ, ਹਰੇਕ ਮੱਝ ਨੂੰ ਜਦੋਂ ਜਨਮ ਲੈਂਦੇ ਉਹਨੂੰ ਇੱਕ ਨੰਬਰ ਦਿੱਤਾ ਜਾਂਦਾ ਜੀ।
ਓਕੇ, ਉਹ ਨੰਬਰ ਦੇ ਸਿਰ ਤੇ ਵੀ ਉਹਦੀ ਪਹਿਚਾਣ।
ਉਹਦਾ ਬਕਾਇਦਾ ਰਿਕਾਰਡ ਰੱਖਿਆ ਜਾਂਦਾ ਜੀ ਜਨਮ ਤੋਂ ਲੈ ਕੇ ਉਹ ਜਿੰਨਾ ਚਿਰ ਸੀ I R B ਦੇ ਵਿੱਚ ਰਹਿੰਦੀ ਹੈ, ਉਹਦਾ ਇਕੱਲੇ ਇਕੱਲੇ ਦਿਨ ਦਾ ਅਤੇ ਇਕੱਲੇ ਇਕੱਲੇ ਟਾਈਮ ਦਾ, ਉਹਦਾ ਦੁੱਧ ਦਾ, ਮਿਲਕਿੰਗ ਦਾ, ਕਦੋਂ ਪ੍ਰੈਗਨੈਂਟ ਹੋਈ, ਕਿਹੜੇ ਸਾਹਨ ਤੋਂ ਪ੍ਰੈਗਨੈਂਟ ਹੈ ਜੀ, ਕਿੰਨਾ ਸੂਆ ਲੰਮਾ ਸਮਾਂ ਦੁੱਧ ਦਿੱਤਾ, ਕਿੰਨਾ ਇਹਨੇ ਪੀਕ ਪੀਰੀਅਡ 'ਤੇ ਦਿੱਤਾ, ਕਿੰਨਾ ਔਨ ਐਵਰੇਜ ਦੁੱਧ ਦਿੱਤਾ, ਉਹਦਾ ਸਾਰਾ ਉਹਦਾ ਰਿਕਾਰਡ ਹੈ ਜੀ ਉੱਥੇ।
ਹਾਂਜੀ, ਹਾਂ, ਸਾਰਾ ਰਿਕਾਰਡ ਉਹਦੇ 'ਚ ਹੈ।
ਆਪਾਂ ਜਦੋਂ ਮਰਜ਼ੀ ਜਾ ਕੇ ਇਸ ਨੰਬਰ 'ਤੇ ਜਾ ਕੇ।
ਤੇ ਇੱਧਰਲੇ ਦੋ ਦੋ ਟੋਕਨ ਹੋਰ ਪਏ ਹੋਏ ਆ ਕੰਨਾਂ 'ਚ, ਚਾਰ ਸੀਗੇ ਹੈਂ।
ਹਾਂਜੀ, ਸਾਰੇ ਇਹਦੇ ਟੋਕਨ ਨੰਬਰ ਕੁਛ ਟੁੱਟ ਕੇ ਘਰੇ ਆਉਣੇ ਕਰਕੇ ਹਾਂਜੀ ਪੁਰਾਣੇ ਹੋ ਜਾਂਦੇ ਆ ਜੀ।
ਹਾਂ, ਹੋ ਜਾਂਦਾ ਪੁਰਾਣਾ ਜਿਵੇਂ ਹੋਈ ਜਾਂਦਾ। ਓਕੇ, ਤੇ ਇਹਦੇ ਵਿੱਚ ਆਪਾਂ ਤੁਸੀਂ ਦਿਖਾਉਂਦੇ ਸੀਗੇ ਮੈਨੂੰ ਆਪਾਂ।
ਇਹ ਉਹਨਾਂ ਦਾ ਜਿਹੜਾ ਰਿਕਾਰਡ ਹੈ ਜੀ ਨੌ ਨੰਬਰ 'ਤੇ, ਉਹ ਦੇਖੋ ਮੱਝ ਦੇ ਕੰਨ ਦੇ ਵਿੱਚ ਵੀ ਟੈਗ ਹੈ ਇਕਵੰਜਾ ਪਚਵੰਜਾ, ਇੱਥੇ ਵੀ ਇਕਵੰਜਾ।
ਹਾਂਜੀ, ਹਾਂ, ਜਿਹੜਾ ਟੈਗ ਹੈ ਇਕਵੰਜਾ ਪਚਵੰਜਾ, ਡਾਕਟਰ ਐਮ ਉਨੱਤੀ ਦੀ ਹੈਗੀ।
ਹਾਂਜੀ, ਇਹ ਐਮ ਐਮ ਉਨੱਤੀ ਦੀ ਝੋਟੀ ਹੈ ਜੀ, ਸਤਾਰਾਂ ਦਾ ਵਰਥ ਹੈ ਜੀ।
ਹਾਂਜੀ
ਅਤੇ ਇਹਦੀ ਜਿਹੜੀ ਔਨ ਐਵਰੇਜ ਰਹੀ ਹੈ ਜੀ ਸੂਏ ਦੀ ਉੱਨੀ ਅੱਠ ਸੌ ਰਹੀ ਹੈ ਜੀ, ਉੱਥੋਂ ਦਾ ਰਿਕਾਰਡ ਆ, ਉੱਥੇ ਜਾ ਕੇ ਆਪਾਂ ਚੈੱਕ ਵੀ ਕਰਵਾ ਸਕਦੇ ਹਾਂ ਜੀ।
ਹਾਂਜੀ, ਬਹੁਤ ਤਗੜਾ ਰਿਕਾਰਡ ਹੈ ਨਾ। ਹਾਂਜੀ,
ਅਤੇ ਇਹ ਆਪਣੇ ਕੋਲ ਤਾਂ ਇਹਨੇ ਬਾਈ ਪਲੱਸ ਹੀ ਦੁੱਧ ਦਿੱਤਾ ਜੀ, ਬਿਲਕੁਲ ਨੋਰਮਲ ਖੁਰਾਕ 'ਤੇ ਜੀ।
ਓਕੇ, ਘਰੇ ਆਪਣੇ ਕੋਲੇ ਸੂਕੇ।
ਆਪਾਂ ਕੋਈ ਆਮ ਸਧਾਰਨ ਕਿਸਾਨ ਪਰਿਵਾਰ 'ਚੋਂ ਆ ਆਪਾਂ।
ਅੱਛਾ, ਆਪਾਂ ਤੋਕੜ ਲਿਆਈ ਸੀਗੀ,
ਹਾਂਜੀ, ਉਦੋਂ ਗੱਭਣ ਲਈ ਸੀਗੀ ਜੀ, ਉੱਥੋਂ ਗੱਭਣ ਲਈ ਸੀਗੀ ਜੀ।
ਤੋਕੜ ਗੱਭਣ ਖਰੀਦੀ, ਠੀਕ ਹੈ।
ਅਤੇ ਹੁਣ ਇਹ ਥੋੜ੍ਹੇ ਜਿਹੇ ਦਿਨ ਲਊਗੀ ਵੀ ਸੂਣ ਵਾਲੀ ਹੈਗੀ।
ਹਾਂਜੀ,
ਅਤੇ ਇਹਦੇ ਐਲ ਡੀ ਐਫ ਜਿਹੜਾ ਲਕਸ਼ਮੀ ਡੇਅਰੀ ਫਾਰਮ ਦੇ ਕੋਹੇਨੂਰ ਦਾ ਸੀਮਨ ਲੱਗਿਆ ਹੋਇਆ ਜੀ।
ਇਹਦੇ ਠੀਕ ਹੈ ਜੀ, ਬਹੁਤ ਬਹੁਤ ਚੰਗਾ ਰਿਕਾਰਡ ਆ ਜੀ।
ਹਾਂਜੀ, ਜੋ ਜਿਹਦਾ ਕਿ ਬਹੁਤ ਵਧੀਆ ਰਿਕਾਰਡ ਹੈ। ਹਾਂਜੀ
ਬਾਕੀ ਮੱਝ ਦਾ ਵੀ ਬਾਈ ਬਹੁਤ ਸੋਹਣਾ, ਇੱਦਾਂ ਦੀਆਂ ਵੀ ਮੱਝਾਂ ਜਿਹੜੀਆਂ ਰਿਕਾਰਡ ਵਾਲੀਆਂ ਹੁੰਦੀਆਂ ਨਾ, ਜਿਹਦੇ ਉੱਤੇ ਕੋਈ ਮਤਲਬ ਇੱਥੋਂ ਐਡੀ ਤਕੜੀ ਸੰਸਥਾ ਚੋਂ ਮੱਝ ਨਿਕਲਦੀ ਹੈ, ਕੋਈ ਡਾਊਟ ਵਾਲੀ ਗੱਲ ਨਹੀਂ ਹੈ ਨਾ, ਦੁੱਧ ਪੱਖੋਂ ਵੀ ਤੇ ਬਾਕੀ ਬਲੱਡ ਪੱਖੋਂ ਵੀ। ਤਾਂ ਇਹ ਵੀ ਜਿਹੜਾ ਰੀਜਨਲ ਐਮ ਉਨੱਤੀ ਦਾ ਬਲੱਡ ਹੈ, ਇਹ ਵੀ ਬਸ ਇੱਥੋਂ ਟਾਈਮ ਹੀ ਹੈ ਜਿਹੜੇ ਸਤਾਰਾਂ ਤੱਕ ਜਿਹੜਾ ਜਨਮ ਲੈਤਾ ਜਾਨਵਰ, ਭਾਵੇਂ ਬਾਹਰ ਸੀਗੇ ਭਾਵੇਂ ਅੰਦਰ ਸੀ, ਉੱਥੋਂ ਤੱਕ ਹੀ ਚੰਗੇ ਜਾਨਵਰ ਪੈਦਾ ਕੀਤੇ ਗਏ ਹਨਾ। ਤਾਂ ਖੋਲ ਕੇ ਵੀ ਦਿਖਾਈਏ ਬਾਈ ਮਾੜਾ ਜਿਹਾ, ਆਪਾਂ ਦਵਾਈਏ ਗੇੜਾ ਦਾ। ਲਓ ਵੀ ਮਿੱਤਰੋ, ਤੁਸੀਂ ਦੇਖੋ ਧਿਆਨ ਦੇ ਨਾਲ। ਤਾਂ ਇਹਦੀ ਮਗਰਲੇ ਸੂਏ ਦੀ ਵੀ ਤੁਹਾਨੂੰ ਧੀ ਦਿਖਾਵਾਂਗੇ ਤੇ ਆਰਡਰ ਤੁਸੀਂ ਦੇਖ ਸਕਦੇ ਆ। ਤੇ ਉਹੀ ਮਾੜਾ ਮੋਟਾ ਡਰਦੀ ਹੈ ਮੈਥੋਂ, ਤਾਂ ਤੁਸੀਂ ਆਰਡਰ ਦੀ ਕੋਸ਼ਿਸ਼ ਮੈਂ ਕਰੂੰਗਾ ਵੀ ਤੁਹਾਨੂੰ ਮੈਂ ਵਧੀਆ ਦਿਖਾਵਾਂ। ਤਾਂ ਥਣ ਥੁਣ ਤੁਸੀਂ ਦੇਖੋ, ਬਾਕੀ ਤੁਹਾਨੂੰ ਸੀ ਆਰ ਬਾਈ ਜੀ ਦਾ ਜਾਣਦੇ ਹੋਣਾ, ਥਣ ਥੁਣ ਇਦਾਂ ਆਪਾਂ ਦੇਖਿਆ ਬੜਾ ਸੋਹਣਾ ਥਣ ਲੱਗਿਆ ਵਾ ਇਹਦਾ। ਤਾਂ ਰੋਬ ਵੀ ਦੇਖ ਸਕਦੇ ਹੋ ਤੁਸੀਂ, ਜਮਾਂ ਡਾਕਟਰ ਆਫ ਐਮ ਉਨੱਤੀ, ਠੀਕ ਹੈ। ਐਮ ਉਨੱਤੀ ਦੀ ਇਹੀ ਬਸ ਇਹਦਾ ਗੁਣ ਸੀਗਾ। ਤਾਂ ਧੜਾਂ ਵੱਡੀਆਂ ਇਹਨਾਂ ਦੀਆਂ, ਤਾਂ ਗੋਡੀ ਥੋੜ੍ਹੀ ਜਿਹੀ ਮਧਰੀ ਤੇ ਟੈਟ ਆਰਡਰ, ਸੋਹਣੇ ਥਣ ਥੁਣ, ਤਾਂ ਦੁੱਧ ਦੀ ਕੰਪੈਸਿਟੀ ਵਧੀਆ, ਤਾਂ ਬਹੁਤ ਸੋਹਣੀ ਮੱਝ ਹੈ। ਤਾਂ ਬਾਕੀ ਦਿਨ ਕਿੰਨੇ ਰਹਿ ਗਏ ਬਾਈ ਜਮਾ ਸਹੀ? ਬਸ ਦੇਖ ਦੇਖੋ, ਡਰ ਗਈ ਸੀ ਫੇਰ ਮੈਂ ਤਾਂ। ਬਸ ਪੁੱਤ, ਉਹ ਇੱਕਦਮ ਚਾਨ ਚੱਕ ਜਾ ਖੜੇ ਹੋ ਗਏ ਨਾ।
ਡਰਦੀ ਹੈ ਬਸ, ਦਿਨ ਨੂੰ ਤਾਂ ਪੰਜ ਸੱਤ ਦਿਨਾਂ ਦੇ ਵਿੱਚ ਸੂਣ ਵਾਲੀ ਹੈ ਜੀ ਇਹ।
ਓਕੇ, ਪੰਜ ਸੱਤ ਦਿਨਾਂ ਦੇ ਵਿੱਚ ਹੀ ਸੂਣ ਵਾਲੀ ਹੈ।
ਹਾਂਜੀ
ਤੇ ਜੇ ਆਪਾਂ ਗੱਲ ਕਰੀਏ ਮਗਰਲੀ, ਇਹਦੇ ਮਗਰ ਆਹ ਆਈ ਸੀਗੀ।
ਹਾਂਜੀ
ਠੀਕ ਹੈ, ਇਹ ਝੋਟੀ ਆਈ ਹੈ।
ਹਾਂਜੀ।
ਇਹ ਕਿੰਨੇ ਟਾਈਮ ਦੀ ਸੀ ਜਦੋਂ ਮਗਰ ਆ ਗਈ ਸੀ?
ਨਹੀਂ, ਇਹ ਆਪਾਂ ਉਦੋਂ ਗੱਭਣ ਲਈ ਸੀਗੀ ਜੀ, ਆਪਣੇ ਕੋਲੇ ਆ ਕੇ ਸੂਈ, ਘਰੇ ਆ ਕੇ ਘਰੇ ਆ ਕੇ ਜਨਮ ਲਿਆ ਸੀਗਾ ਜੀ ਇਹਨੇ।
ਅੱਛਾ, ਗੱਭਣ ਲਈ ਸੀ, ਘਰੇ ਘਰੇ ਆ ਕੇ ਜਨਮ ਲੈਤਾ ਇਹਨੇ। ਓਕੇ, ਇਹਨੇ ਘਰੇ ਆ ਕੇ ਜਨਮ ਲੈਤਾ।
ਹਾਂਜੀ, ਤੇ ਇਹ ਵੀ ਹੁਣ ਮੰਨ ਲਓ ਵੀ ਸੋਲਾਂ ਸਤਾਰਾਂ ਮਹੀਨਿਆਂ ਦੀ ਹੈ ਜੀ, ਤੇ ਸਵਾ ਮਹੀਨੇ ਦੀ ਇਹ ਗੱਭਣ ਹੈ।
ਤੇ ਓਕੇ, ਗੱਭਣ ਕਰਵਾਤੀ, ਠੀਕ ਹੈ ਜੀ।
ਹਾਂਜੀ, ਇਹ ਪੰਦਰਾਂ ਕੁ ਮਹੀਨਿਆਂ ਦੀ ਇਹ ਗੱਭਣ ਹੋ ਗਈ ਸੀਗੀ ਝੋਟੀ ਇਹਦੀ ਜੀ।
ਤੇ ਠੀਕ ਹੈ, ਇਹ ਕਿਹੜੇ ਤੋਂ ਗੱਭਣ ਕਰਵਾਤੀ?
ਇਹ ਆਪਣੇ ਨਾਗ ਦਾ ਸੀਮਨ ਲੱਗਿਆ ਜੀ ਇਹਦੇ ਐਲ ਡੀ ਐਫ ਦਾ।
ਅੱਛਾ, ਉਹ ਵੀ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ, ਠੀਕ ਹੈ।
ਹਾਂਜੀ।
ਤੇ ਆਪ ਉਮਰ ਕਿੰਨੀ ਹੋ ਗਈ ਝੋਟੀ ਦੀ ਇਹਦੀ ਛੋਟੀ ਦੀ?
ਕਿਹੜੀ ਦੀ? ਇਹਦੀ ਬਸ ਸਤਾਰਾਂ ਅਠਾਰਾਂ ਮਹੀਨੇ ਆ ਜੀ।
ਸਤਾਰਾਂ ਅਠਾਰਾਂ ਮਹੀਨੇ ਆ। ਤੇ ਜਿਹੜੀ ਉਹ ਖੜੀ ਹੈ ਇੱਕ ਹੋਰ ਨਾਲ?
ਹਾਂਜੀ, ਉਹ ਆਪਣੀ ਘਰ ਦੀ ਝੋਟੀ ਹੈ ਜੀ।
ਠੀਕ ਹੈ ਜੀ, ਉਹ ਪਹਿਲਣ ਸੂਈ ਵੀ ਹੋ ਗਈ?
ਹਾਂ, ਉਹ ਪਹਿਲਣ ਸੂਈ ਹੋਈ ਹੈ ਜੀ।
ਉਹਦਾ ਉਹਨੇ ਕਿੰਨਾ ਦੁੱਧ ਦਿੱਤਾ?
ਉਹਨੇ ਪਹਿਲੇ ਸੂਏ ਬਾਰਾਂ ਲੀਟਰ ਦੁੱਧ ਉਹਦੇ ਥੱਲੇ ਤਿਆਰ ਹੈ ਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਤੇ ਬਾਈ ਤੋਂ ਬਾਕੀ ਆਪਾਂ ਸਾਰੀ ਡਿਟੇਲ ਵੀ ਪੁੱਛੀ ਤੁਹਾਨੂੰ ਝੋਟੀ। ਬਾਕੀ ਜਦੋਂ ਰੀਅਲ ਦੇ ਵਿੱਚ ਤੁਸੀਂ ਕੋਲੇ ਆਵੋਗੇ ਬਾਈ ਦੇ, ਉਦੋਂ ਦੇਖੋਗੇ, ਉਦੋਂ ਵੀ ਰੂਹ ਖੁਸ਼ ਹੁੰਦੀ ਹੈ ਝੋਟੀ ਨੂੰ ਦੇਖ ਕੇ। ਤੇ ਬਹੁਤ ਜ਼ਿਆਦਾ ਸੋਹਣੀ ਝੋਟੀ ਆ। ਰਿਕਾਰਡ ਤੁਹਾਨੂੰ ਦੱਸਤੇ ਸਾਰੇ, ਜਿਵੇਂ ਟੋਕਨ ਵੀ ਬਾਈ ਨੇ, ਉਹ ਟੋਕਨ ਦਾ ਵੀ ਬਾਈ ਜਿਹੜਾ ਹਰੇ ਰੰਗ ਦਾ ਪਾਇਆ ਵਾ ਨਾ, ਗ੍ਰੀਨ ਰੰਗ ਦਾ, ਤਾਂ ਉਹ ਵੀ ਬਹੁਤ ਮਤਲਬ ਚੰਗੀ ਚੀਜ਼ ਕਹਿ ਸਕਦੇ ਹਾਂ ਆਪਾਂ। ਉਹ ਵੀ ਉਸੇ ਮੱਝਾਂ ਦੀ ਪਾਇਆ ਜਾਂਦਾ ਜਿਹੜੀਆਂ ਬਾਈ ਯੂਨੀਵਰਸਿਟੀ 'ਚ ਐ ਮੰਨ ਸਕਦੇ ਹਾਂ ਆਪਾਂ ਵੀ ਸੀ ਆਰ ਬੀ ਦੇ ਵਿੱਚ ਮੰਨੀਆਂ ਹੋਈਆਂ ਮੱਝਾਂ ਹਨਾ।
ਮੰਨੀਆਂ ਮੰਨੀਆਂ ਹੋਈਆਂ ਜਿੰਨਾ ਜਿਹੜੀਆਂ ਉਹਨਾਂ ਦੇ ਸਟੈਂਡਰਡ 'ਤੇ ਖਰੀਆਂ ਉਤਰਦੀਆਂ ਜੀ। ਉਹਨਾਂ ਦਾ ਇੱਕ ਸਟੈਂਡਰਡ ਮੇਨਟੇਨ ਹੁੰਦਾ ਜਿਹੜਾ ਉਸ ਸਟੈਂਡਰਡ ਤੋਂ ਮੰਨ ਲਓ ਵੀ ਵੀਹ ਪਲੱਸ ਦੇ ਨੇੜੇ ਮੱਝਾਂ ਜਾਂਦੀਆਂ ਜੀ, ਉਹਨਾਂ ਦੇ ਉਹ ਹਰੇ ਰੰਗ ਦਾ ਟੈਗ ਪਾਇਆ ਜਾਂਦਾ।
ਠੀਕ ਹੈ। ਆਓ ਵੀ ਜਿਹੜੀ ਐਵਰੇਜ ਜਿਵੇਂ ਹੁਣ ਇਹ ਉੱਨੀ ਅੱਠ ਸੌ ਐਵਰੇਜ ਨਿਕਲੀ ਹੈ ਦੁੱਧ ਦੀ ਸਾਰੇ ਸੂਏ ਦੀ ਹਨਾ, ਤਾਂ ਜਿਹੜੀਆਂ ਮਤਲਬ ਸੂਏ ਦੀਆਂ ਉਹੀ ਉੱਨੀ ਵੀਹ ਲੀਟਰ ਦੀ ਐਵਰੇਜ ਕੱਢਦੀਆਂ, ਫਿਰ ਉਹਨੂੰ ਟੈਗ ਦਿੱਤਾ ਜਾਂਦਾ ਇਹ।
ਹਾਂਜੀ, ਐਵਰੇਜ ਇਹਦੀ ਜੀ। ਹਾਂਜੀ ਹਾਂਜੀ, ਉਹਨੂੰ ਟੈਗ ਦਿੱਤਾ ਜਾਂਦਾ ਜੀ।
ਬਹੁਤ ਐਵਰੇਜ ਦੇ ਹਿਸਾਬ ਨਾਲ ਬਹੁਤ ਵੱਡਾ ਗੱਲ ਆ ਬਾਈ ਦੁੱਧ ਦੀ ਹਨਾ, ਇਹ ਐਵਰੇਜ ਦੁੱਧ ਦੱਸਿਆ ਵਾ ਨਾ।
ਹਾਂਜੀ, ਬਾਕੀ ਇੱਕ ਤਾਂ ਹੁੰਦਾ ਜੀ, ਹੁਣ ਆਮ ਜ਼ਿਮੀਂਦਾਰ ਕਹਿ ਦਿੰਦਾ ਕਿ ਮੇਰੇ ਕੋਲ ਵੀਹ ਲੀਟਰ ਦੀ ਹੈ ਇਹਦਾ। ਬਾਕੀ ਆਪਾਂ ਜਦੋਂ ਮਰਜ਼ੀ ਜਾਓ, ਅੱਜ ਜਾਓ, ਪੰਜ ਸਾਲ ਨੂੰ ਜਾਓ, ਜਦੋਂ ਮਰਜ਼ੀ ਜਾਓ, ਇਹਦਾ ਜਾ ਕੇ ਜਦੋਂ ਮਰਜ਼ੀ ਇਕਵੰਜਾ ਪਚਵੰਜਾ ਨੰਬਰ ਉੱਥੇ ਯੂਨੀਵਰਸਿਟੀ 'ਚ ਦੇਖੋ, ਜਦੋਂ ਮਰਜ਼ੀ ਜਾ ਕੇ ਔਨਲਾਈਨ ਰਿਕਾਰਡ ਚੈੱਕ ਕਰੋ, ਉਹਨਾਂ ਦੇ ਜਾ ਕੇ ਰਜਿਸਟਰ ਚੈੱਕ ਕਰੋ, ਜਿੱਥੇ ਮਰਜ਼ੀ ਜਾ ਕੇ ਆਪਾਂ ਚੈੱਕ ਕਰਾ ਸਕਦੇ ਹਾਂ। ਧਾਰ ਇਹਦੀ ਇੰਨੀ ਕੁ ਪੋਲੀ ਹੈ ਵੀ ਚਾਹੇ ਦਸ ਸਾਲ ਦੇ ਬੱਚੇ ਨੂੰ ਬਿਠਾ ਦਿਓ ਜੀ, ਦੋ ਮਿੰਟਾਂ ਦੇ ਵਿੱਚ ਧਾਰ ਪੂਰੀ ਗੁੱਠੇ ਵਰਗੀ ਧਾਰ ਪੈਂਦੀ ਹੈ ਜੀ।
ਲਓ ਵੀ ਮਿੱਤਰੋ, ਟੋਕਨ ਵੀ ਦੇ ਸਕਦੇ ਹਾਂ। ਓਕੇ ਵੀ ਧਾਰ ਧੂਰ ਬਹੁਤ ਪੋਲੀ ਹੈ।
ਬਹੁਤ ਜ਼ਿਆਦਾ ਪੋਲੀ ਹੈ ਜੀ।
ਤੇ ਬਾਕੀ ਬਾਈ ਦੇ ਘਰੇ ਬਾਈ ਬਾਈ ਪਲੱਸ ਦੁੱਧ ਦਿੱਤਾ ਵਾ, ਤਾਂ ਬਾਈ ਕਿਲੋ ਤਾਂ ਦਿਨ ਦਾ, ਤੇ ਉੱਥੇ ਐਵਰੇਜ ਦੀ ਤੁਹਾਨੂੰ ਕਾਗਜ਼ਾਂ ਤੇ ਦਿਖਾਈ ਹੈ। ਬਹੁਤ ਚੰਗੇ ਦੁੱਧ ਵਾਲੀ ਮੱਝ ਹੈ ਤੇ ਡਾਇਰੈਕਟ ਹੀ ਐਮ ਉਨੱਤੀ ਦਾ ਬਲੱਡ ਹੈ। ਇਹ ਵੀ ਵਧੀਆ ਗੱਲ ਹੈ ਵੀ ਪੁਰਾਣਾ ਬਲੱਡ ਹੈ। ਹੁਣ ਕੋਹੇਨੂਰ ਤੋਂ ਪ੍ਰੈਗਨੈਂਟ ਹੈ ਜਿਹੜਾ, ਹੁਣ ਇਹਨੂੰ ਬੱਚੇ ਨੂੰ ਜਨਮ ਦੇਣਾ। ਤੇ ਦਿਨ ਰਹਿ ਗਏ ਪੰਜ ਸੱਤ ਬਾਈ। ਤੇ ਉਹ ਕਿੰਨੀ ਤਰੀਕ ਨੂੰ ਦਿਨ ਪੂਰੇ ਹੋਣੇ ਆ ਇਹਦੇ?
ਦਿਨ ਵਾਸਤੇ ਦੇ ਅੱਜ ਹੀ ਪੂਰੇ ਹੋਏ ਆ ਜੀ ਪੰਜ ਸੱਤ। ਪਿਛਲੇ ਸਾਲ ਵੀ ਇਹਨੇ ਜਮਾ ਕੱਟੀ ਦਿੱਤੀ ਸੀਗੀ, ਉਦੋਂ ਵੀ ਦਸ ਕੁ ਦਿਨ ਇਹ ਉੱਤੇ ਲੈ ਗਈ ਸੀਗੀ।
ਅੱਛਾ ਠੀਕ ਆ, ਉਸ ਹਿਸਾਬ ਦੇ ਨਾਲ ਹੀ ਤੁਸੀਂ ਕਹਿੰਦੇ ਆ ਵੀ ਪੰਜ ਸੱਤ ਦਿਨ, ਤੇ ਉਹ ਦਿਨ ਪੂਰੇ ਕਰ ਗਈ ਅੱਜ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਨੰਬਰ ਬੋਲਿਓ ਇੱਕ।
ਨੰਬਰ ਮੇਰਾ ਹੈ ਚੁਰਾਨਵੇਂ ਛੇ ਸੌ ਅਠੱਤੀ ਜੀ ਚਾਲੀ ਅੱਠ ਸੌ ਵੀਹ, ਇੱਕ ਪਝੱਤਰ ਜ਼ੀਰੋ ਬਿਆਸੀ ਜੀ ਪੈਂਤੀ ਜ਼ੀਰੋ ਬਾਈ।
ਹਾਂਜੀ, ਇੱਕ ਹੋਰ ਬੋਲ। ਠੀਕ ਹੈ ਜੀ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਲਓ ਵੀ ਮਿੱਤਰੋ, ਜਿਹੜੀਆਂ ਇਦਾਂ ਦੀਆਂ ਚੀਜ਼ਾਂ ਹੁੰਦੀਆਂ, ਕਈ ਭਰਾ ਹੁੰਦੇ ਬੜੇ ਸ਼ੌਕੀਨ ਵਾਲੇ, ਅਗਲਾ ਕਹਿੰਦਾ ਯਾਰ ਅਸੀਂ ਤਾਂ ਪ੍ਰੋਪਰ ਢੰਗ ਦੇ ਰਿਕਾਰਡਾਂ ਵਾਲੀਆਂ ਚੀਜ਼ਾਂ ਲੈਣੀਆਂ, ਤਾਂ ਇਦੂ ਪ੍ਰੋਪਰ ਢੰਗ ਵਾਲੀ ਤਾਂ ਮੈਂ ਤਾਂ ਕਹਿੰਦਾ ਨਹੀਂ ਵੀ ਜਿਹਦੇ ਇੰਨੇ ਸੋਹਣੇ ਰਿਕਾਰਡ ਹੋਏ ਵੇ ਆ, ਸੀ ਆਰ ਬੀ ਦੇ ਵਿੱਚ ਵੀ ਹੋਏ ਵੇ ਆ, ਬਾਈ ਕੋਲੇ ਵੀ ਚੋਈ ਵੀ ਆ ਤੇ ਮਗਰ ਰਿਜ਼ਲਟ ਵੀ ਘਰੇ ਖੜਾ, ਠੀਕ ਹੈ। ਤੇ ਚਲੋ ਬਾਈ ਆਪ ਡਿਊਟੀ ਕਰਦੇ ਹਨਾ, ਸਰਕਾਰੀ ਜੌਬ ਤੇ ਆ।
ਬਸ ਡਿਊਟੀ ਦੀ ਮਜਬੂਰੀ ਕਰਕੇ ਵੇਚਣ ਨੂੰ ਜੀ ਨਹੀਂ ਜੀ, ਬਹੁਤ ਸ਼ੌਂਕ ਨਾਲ ਲਈ ਸੀਗੀ। ਹੁਣ ਥੋੜ੍ਹਾ ਜਿਹਾ ਬੱਚੇ ਬੁੱਚੇ ਪੜ੍ਹਾਉਣ ਦਾ ਹੋ ਗਿਆ, ਬੱਚੇ ਕਹਿੰਦੇ ਸ਼ਹਿਰ ਲੱਗਣਾ ਹੈਗਾ, ਅਤੇ ਤਾਂ ਕਰਕੇ ਥੋੜ੍ਹਾ ਜਿਹਾ ਬਸ ਵੇਚਣ ਦਾ ਤਾਂ ਹਲੇ ਵੀ ਜੀਅ ਨਹੀਂ ਜੇ।
ਬਿਲਕੁਲ, ਹਾਂਜੀ,
ਚਲੋ ਮੈਨੂੰ ਐਂ ਵੀ ਜੇ ਕਿਸੇ ਨੇ ਅੱਗੇ ਨਸਲ ਬਰੀਡ ਤਿਆਰ ਕਰਨੀ ਹੈ ਤਾਂ ਚਲੋ ਆਪਾਂ ਵਧੀਆ ਬੰਦੇ ਨੂੰ ਦੇਵਾਂਗੇ, ਆਪਾਂ ਨੂੰ ਕੋਈ ਉਹ ਨਹੀਂ ਹੈਗਾ ਵੀ ਆਪਾਂ ਕੋਈ ਮੁਨਾਫੇ ਵਾਸਤੇ ਹੀ ਆ ਸਪੈਸ਼ਲ। ਅਤੇ ਆਪਾਂ ਤਾਂ ਆਪਦੇ ਘਰ ਵਾਸਤੇ ਬਰੀਡ ਵਾਸਤੇ ਲਿਆਂਦਾ ਸੀ, ਪਰ ਹੁਣ ਚਲੋ ਬੱਚੇ ਬੁੱਚੇ ਕਹਿੰਦੇ ਵੀ ਅਸੀਂ ਪੜ੍ਹਨਾ, ਹਾਂ ਵੀ ਇੱਕ ਕੱਟੀ ਹੈਗੀ ਆ ਵੀ ਆਪਣੇ ਕੋਲੇ ਰਹਿ ਜੂਗੀ, ਅਤੇ ਤਾਂ ਕਰਕੇ ਥੋੜ੍ਹੀ ਜਿਹੀ ਸੇਲ ਕਰਨੀ ਹੈ ਖੇਤੀਬਾੜੀ ਦਾ।
ਬਿਲਕੁਲ ਜੀ ਬਿਲਕੁਲ। ਚਲੋ ਬਰੀਡ ਫਿਰ ਮਗਰ ਕੱਟੀ ਹੈਗੀ ਹੈ, ਚਲੋ ਇੱਕ ਅੱਧਾ ਦੋ ਪਸ਼ੂ ਪਾਲੀ ਜਾਂਦੇ ਹਨਾ। ਹਾਂਜੀ, ਤਾਂ ਹੀ ਮੈਂ ਜੌਬ ਦਾ ਦੱਸਿਆ ਜੀ, ਤਾਂ ਹੀ ਮੈਂ ਜੌਬ ਦਾ ਦੱਸਿਆ ਭਰਾਵਾਂ ਨੂੰ।
ਹਾਂ
ਮੈਂ ਕਿਹਾ ਕਈ ਵਾਰੀ ਹੁੰਦਾ ਅਗਲਾ ਕਹਿੰਦਾ ਬੜੇ ਚੰਗੇ ਰਿਕਾਰਡ ਦੀ ਆ ਬਾਈ, ਕਹਦੋ ਬਾਈ ਦਾ ਵੀ ਜੌਬ ਦਾ ਕੰਮ ਹੈ ਬਸ।
ਵੀ ਪਤਾ ਨਹੀਂ ਕਿਉਂ ਵੇਚ ਰਿਹਾ। ਹਾਂ ਵੀ ਇੱਕ ਖੇਤੀਬਾੜੀ ਦੇ ਨਾਲ ਜੋਬ ਹੈ, ਇੱਕ ਬੱਚੇ ਕਹਿੰਦੇ ਵੀ ਸ਼ਹਿਰ ਸ਼ੂਰ ਪੜ੍ਹਨ ਜਾਣਾ, ਤਾਂ ਕਰਕੇ ਥੋੜ੍ਹਾ ਵੀ ਚੱਲ ਇੱਕ ਮਗਰ ਕੱਟੀ ਹੈਗੀ ਹੈ ਇਹਦੀ।
ਹਾਂਜੀ, ਲਓ ਵੀ ਬਾਈ ਫੇਸ ਦੇਖੋ, ਫੇਸ ਮੈਂ ਤੁਹਾਨੂੰ ਮੱਝ ਦਾ ਤਿੰਨ ਵਾਰੀ ਜ਼ੂਮ ਕਰਕੇ ਦਿਖਾਤਾ ਤੇ ਐਂ ਜੀ ਕਰਦਾ ਵੀ ਫੇਸ ਦੇ ਉੱਤੇ ਕੈਮਰਾ ਲਾਈ ਰੱਖੀਏ। ਤੇ ਜੇ ਇਹ ਗੱਲ ਸੱਚੀ ਹੈ ਤਾਂ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ। ਤੇ ਬਾਈ ਦਾ ਨੰਬਰ ਵੀ ਆ ਗਿਆ ਤੇ ਬਾਕੀ ਤੁਹਾਨੂੰ ਨੰਬਰ ਹੈਂਡ ਬਾਕਸ ਦੇ ਵਿੱਚ ਵੀ ਮਿਲੂਗਾ। ਧੰਨਵਾਦ, ਸਤਿ ਸ਼੍ਰੀ ਅਕਾਲ। ਲਓ ਵੀ ਐਮ ਉਨੱਤੀ ਐਲ ਦੇ ਝੋਟੀ ਦੇ ਨਾਲ ਨਾਲ ਤਾਂ ਥੋੜ੍ਹਾ ਜਿਹਾ ਸ਼ਾਰਟ ਇਹ ਮਗਰੋਂ ਲਾਉਣੇ ਆ, ਇਸ ਕਰਕੇ ਤਾਂ ਬਾਈ ਕੋਲੇ ਇੱਕ ਏ ਐਚ ਐਫ ਦੀ ਫੀਮੇਲ ਕਾਫ ਹੈ। ਕਿੰਨੇ ਟਾਈਮ ਦੀ ਹੈ ਬਾਈ ਇਹ?
ਤਿੰਨ ਚਾਰ ਕੁ ਮਹੀਨਿਆਂ ਦੀ ਹੈ ਜੀ
ਇਹ ਵੀ ਚਾਰ ਕੁ ਮਹੀਨਿਆਂ ਦੀ ਹੈ, ਇਹ ਵੀ ਬਾਈ ਨੇ ਦੇ ਦੇਣੀ ਹੈ। ਬਹੁਤ ਜ਼ਿਆਦਾ ਸੋਹਣੀ ਗਰੋਥ ਦੀ ਹੈ, ਤਾਂ ਜਿਹਨੂੰ ਆਪਾਂ ਪੂਰੀ ਚੰਗੀ ਗਰੋਥ ਕਹਿ ਸਕਦੇ ਹਾਂ। ਵਧੀਆ ਖਵਾ ਪਿਆ ਕੇ ਪਾਲੀ ਵੀ ਆ ਤੇ ਇਹ ਜੀ ਜਿਹੜੀ ਵੈੜ ਆ ਇੱਕ ਸਾਲ ਦੀ ਟੀਕਾ ਲੈ ਲੈਂਦੀ ਹੈ ਇਹ ਜੀ ਤਿਆਰੀ ਦੀ ਨਾਲ, ਹਨਾ?
ਇਹਦੀ ਮ ਹਾਂਜੀ ਹਾਂਜੀ, ਵਧੀਆ ਆਪਾਂ ਘਰ ਵਾਸਤੇ ਆ ਝੋਟੀ ਪਾਲੀ ਸੀ ਜੀ।
ਕਿਉਂਕਿ ਬਾਕੀ ਗਾਂ ਵਾਲਾ ਬੰਦਾ ਵੀ ਹੈਗਾ ਜਿਹੜਾ ਉਸ ਢੰਗ ਦੇ ਨਾਲ ਸਾਂਭਣ ਵਾਲੇ ਹੈ, ਇਹ ਵੀ ਫਰਕ ਪੈ ਜਾਂਦਾ। ਤੇ ਇਹ ਵੀ ਬਾਈ ਦੀ ਵੀ ਵਿਕਾਊ ਆ, ਤੇ ਜੇ ਕਿਸੇ ਭਰਾ ਨੂੰ ਇਹ ਵੀ ਚਾਹਵਾਨ ਹੋਵੇ ਤਾਂ ਬਾਈ ਵਾਸਤੇ ਗੱਲ ਕਰ ਸਕਦੇ।
ਇਹਦੀ ਇਹਦੀ ਮਦਰ ਆਪਣੇ ਕੋਲੇ ਅੰਦਰ ਖੜੀ ਹੈ ਜੀ, ਉਹਦਾ ਵੀ ਪੱਚੀ ਛੱਬੀ ਲੀਟਰ ਦੁੱਧ ਹੈਗਾ ਇਹਦੀ ਮਗਰ ਖੜੀ।
ਅੱਛਾ, ਇਹਦੀ ਮੰਗ ਆ ਪੱਚੀ ਛੱਬੀ ਲੀਟਰ ਦੁੱਧ ਵਾਲੀ ਦੀ ਹੈ ਜੀ, ਤੇ ਆਪ ਵੀ ਵਧੀਆ ਚੰਗੇ ਸੀਮਨ ਦੀ ਹੋਊ।
ਹਾਂਜੀ ਹਾਂਜੀ, ਹਾਂ ਚੰਗੇ ਸੀਮਨ ਦੀ ਹੈ ਜੀ।
ਠੀਕ ਹੈ ਜੀ ਬਾਈ। ਲਓ ਵੀ ਮਿੱਤਰੋ, ਇਹਦੇ ਵਾਸਤੇ ਵੀ ਤੁਸੀਂ ਕੰਟੈਕਟ ਕਰ ਸਕਦੇ ਆ।